ਗਰਮੀਆਂ ਦੇ ਮੌਸਮ ਦੇ ਵਿੱਚ ਇੱਕ ਸਮੱਸਿਆ ਸਭ ਤੋਂ ਵੱਧ ਦੇਖਣ ਨੂੰ ਮਿਲਦੀ ਹੈ, ਉਹ ਹੈ ਲੂਜ਼ ਮੋਸ਼ਨ, diarrhoea, ਅਤਿਸਾਰ। ਸੋ ਇਹਦੇ ਲਈ ਅ, ਤੁਹਾਨੂੰ ਮੈਂ ਇੱਕ ਰੈਡੀਮੇਡ ਜਿਹੜੀ ਮੈਡੀਸਿਨ ਦੱਸਣ ਲੱਗਿਆ, ਬਹੁਤ ਸੋਹਣਾ ਰਿਜ਼ਲਟ ਹੈਗਾ। ਕੁਟਜ ਘਨਵਟੀ ਨਾਮ ਹੈ ਦਵਾਈ ਦਾ ਔਰ ਇਹ ਅਰਕ ਬਾਦਿਆਨ, ਯਾਨੀ ਕਿ ਸੌਂਫਾ ਦਾ ਅਰਕ। ਸੋ ਇਹ ਦੋਨੋਂ ਚੀਜ਼ਾਂ ਤੁਸੀਂ ਪੰਸਾਰੀ ਕੋਲ ਲੈ ਕੇ ਆਉਣੀ ਹੈ, ਤੁਹਾਨੂੰ ਰੈਡੀਮੇਡ ਹੀ ਮਿਲ ਜਾਣਗੀਆਂ। ਔਰ ਕੰਡੀਸ਼ਨ ਦੇ ਅਕੋਰਡਿੰਗ ਚਾਰ ਗੋਲੀਆਂ ਇਸ ਦੀਆਂ ਲੈਣੀਆਂ, ਦੋ ਤੋਂ ਚਾਰ ਗੋਲੀਆਂ। ਚਾਰ ਗੋਲੀਆਂ ਵਰਤੋ, ਜ਼ਿਆਦਾ ਵਧੀਆ। ਛੋਟੇ ਬੱਚੇ ਹੈਗੇ ਤਾਂ ਇੱਕ ਗੋਲੀ ਕਾਫੀ ਹੈ ਔਰ ਬੱਚਿਆਂ ਨੂੰ ਤੁਸੀਂ ਪਾਣੀ ਦੇ ਵਿੱਚ ਘੋਲ ਕੇ ਦੇ ਸਕਦੇ ਹੋ। ਔਰ ਉੱਪਰੋਂ ਤੁਸੀਂ ਇਹ ਸੌਂਫਾ ਦਾ ਅਰਕ, ਇਹਦੇ ਤੁਸੀਂ ਚਾਰ ਚਮਚ, ਠੀਕ ਹੈ, ਔਰ ਬਰਾਬਰ ਪਾਣੀ ਪਾ ਲਓ ਜਾਂ ਪਾਣੀ ਥੋੜਾ ਵੱਧ ਪਾ ਲਓ ਔਰ ਇਸ ਦੀਆਂ ਚਾਰ ਗੋਲੀਆਂ ਇਹ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਟਾਈਮ ਲਓ। ਔਰ ਜੇ ਜ਼ਿਆਦਾ ਹੀ ਸਮੱਸਿਆ, ਜ਼ਿਆਦਾ ਹੀ ਲੂਜ਼ ਮੋਸ਼ਨ ਲੱਗ ਰਿਹਾ ਤਾਂ ਚਾਰ ਟਾਈਮ ਵੀ ਲੈ ਸਕਦੇ ਹੋ, ਤਿੰਨ ਤਿੰਨ ਗੋਲੀਆਂ ਕਰਕੇ। ਸੋ ਇਸ ਨੂੰ ਤੁਸੀਂ ਵਰਤੋ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਤੁਹਾਡੀ ਸਮੱਸਿਆ ਦਾ ਹੱਲ ਹੋ ਜਾਊਗਾ। ਔਰ ਹੁੰਦਾ ਇਹ ਜ਼ਿਆਦਾ ਗਰਮੀ ਕਰਕੇ ਹੈ, ਸੋ ਗਰਮ ਚੀਜ਼ਾਂ ਦਾ ਪਰਹੇਜ਼ ਰੱਖੋ, ਤਲੀਆਂ ਖੱਟੀਆਂ ਚੀਜ਼ਾਂ ਦਾ ਪਰਹੇਜ਼ ਰੱਖੋ ਔਰ ਪਾਣੀ ਵੱਧ ਤੋਂ ਵੱਧ ਪੀਓ। ਇਸ ਨੂੰ ਤੁਸੀਂ ਜੇ ਤੁਹਾਡੇ ਕੋਲ ਇਹ ਅਵੇਲੇਬਲ ਨਹੀਂ ਹੈਗੀ ਤਾਂ ਇਸ ਨੂੰ ਠੰਡੇ ਪਾਣੀ ਦੇ ਨਾਲ ਲੈ ਸਕਦੇ ਹੋ। ਔਰ ਮੈਂ ਆਪਣੇ ਪੇਜ ਤੇ ਉਹੀ ਅ, ਜਾਣਕਾਰੀ ਸ਼ੇਅਰ ਕਰਦਾ ਜਿਹੜੀ ਮੈਂ ਅਜਮਾਈ ਹੋਈ ਹੈ, ਜਿਹੜੀ ਮੈਂ ਵਰਤੀ ਹੋਈ ਹੈ। ਖਾਲੀ ਕਿਤਾਬਾਂ ਦੇ ਵਿੱਚੋਂ ਪੜ੍ਹ ਕੇ ਉਹ ਚੀਜ਼ਾਂ ਮੈਂ ਨਹੀਂ ਦੱਸਦਾ ਹੁੰਦਾ। ਸੋ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਔਰ ਵੀਡੀਓ ਨੂੰ ਸੇਵ ਕਰਕੇ ਰੱਖ ਲਓ। ਧੰਨਵਾਦ ਜੀ।